ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਰਣਜੀਤ ਸਿੰਘ। ਦੋਸਤੋ, ਆਪਾਂ ਆਏ ਦਿਨ ਮਸਲਾ ਦੇਖਿਆ ਸੀ ਜਿਹੜਾ ਰੁੱਖ ਵੱਢਣ ਦਾ ਪਿੰਡ ਖਖਰੈਨ ਦੇ ਸ਼ਮਸ਼ਾਨ ਘਾਟ ਵਿੱਚ। ਸੋ ਦੋਸਤੋ, ਉਹਦੇ ਰਿਲੇਟਡ ਆਪਾਂ ਸੁਪਰਡੈਂਟ ਸਾਹਿਬ ਨੂੰ BDO office ਬਿਆਨ ਦੇ ਆਏ ਸੀਗੇ ਤੇ 16 ਤਰੀਕ ਨੂੰ ਬਿਆਨ ਦੇ ਕੇ ਆਏ ਆ। ਸੋ ਆਪਾਂ ਇਹ ਮੰਗ ਰੱਖੀ ਸੀ ਕਿ ਇਹਨਾਂ ਤੇ ਤੁਰੰਤ ਰੁੱਖ ਵੱਢਣ ਦੀ ਚੋਰੀ ਜਿਹੜੀ ਕਾਰਵਾਈ ਕੀਤੀ ਜਾਵੇ। ਸੋ ਆਪਾਂ ਬਿਆਨ ਦੇ ਕੇ ਆਏ। ਸੋ ਆਪਾਂ ਇਹ ਬਿਆਨ ਦਿੱਤੇ ਕਿ ਮੈਂ ਰਣਜੀਤ ਸਿੰਘ ਪੁੱਤਰ ਰੇਸ਼ਮ ਸਿੰਘ, ਵਾਸੀ ਖਖਰੈਨ, ਤਹਿਸੀਲ ਵਾਹ, ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ। ਸੋ ਆਪਾਂ ਬਿਆਨ ਇਹ ਕੀਤੇ ਸੀ ਕਿ 50 ਤੋਂ ਵੱਧ ਜਿਹੜੇ ਸਫੈਦੇ ਹੈਗੇ ਸੀ ਸ਼ਮਸ਼ਾਨ ਘਾਟ ਦੇ ਵਿੱਚ ਲਾਏ ਹੋਏ ਸੀ। ਸੋ ਉਹਨਾਂ ਵਿੱਚੋਂ ਮਨਰੇਗਾ ਦੇ ਅਧੀਨ ਇਹ ਸਫੈਦੇ ਜਿਹੜੇ ਲਗਾਏ ਗਏ ਸੀ ਸਕੀਮ ਦੇ ਅਧੀਨ, ਸਰਕਾਰੀ ਜਿਵੇਂ ਕਹਿ ਲਓ ਕਿ ਰੁੱਖ ਆਪਾਂ ਲਾ ਲੈਂਦੇ ਹਾਂ ਸਰਕਾਰੀ। ਸੋ ਉਹਨਾਂ ਵਿੱਚੋਂ ਜਿਨ੍ਹਾਂ ਵਿੱਚੋਂ 40 ਸਫੈਦੇ ਜਿਹੜੇ ਕਿ ਵੱਡੇ ਵਧੀਆ ਚੰਗੇ, ਉਹ ਇਹਨਾਂ ਨੇ ਬਿਨਾਂ ਮਨਜ਼ੂਰੀ ਤੋਂ, ਬਿਨਾਂ ਕੋਈ ਅਫਸਰ DDPO ਜਾਂ BDPO ਸਾਹਿਬ ਜਾਂ ਪੰਚਾਇਤ ਸਕੱਤਰ ਦੇ ਮਤਾ ਪਾਉਣ ਤੋਂ, ਬਿਨਾਂ ਪਰਮਿਸ਼ਨ ਤੋਂ ਇਹਨਾਂ ਨੇ ਰੁੱਖ ਜਿਹੜੇ ਸੀ ਵੱਢ ਦਿੱਤੇ ਹੈਗੇ। ਸੋ ਆਪਾਂ ਇਹਨਾਂ ਨੂੰ ਜਦੋਂ ਆਪਾਂ ਨੂੰ ਇਹਨਾਂ ਤੇ ਪਤਾ ਲੱਗਾ ਕਿ ਆ ਰੁੱਖ ਵੱਢ ਰਹੇ ਆ ਇਹ ਚੋਰੀ ਤੇ ਕੋਈ ਮਨਜ਼ੂਰੀ ਨਹੀਂ ਲਈ ਹੈਗੀ, ਕੋਈ ਪਰਮਿਸ਼ਨ ਨਹੀਂ ਹੈ ਇਹਨਾਂ ਕੋਲ। ਸੋ ਆਪਾਂ ਫਿਰ 8/1/26 ਨੂੰ ਪਤਾ ਲੱਗਾ ਸ਼ਮਸ਼ਾਨ ਘਾਟ ਵਿੱਚ ਇਹ ਰੁੱਖ ਵੱਢ ਰਹੇ ਤੇ ਮੌਕੇ ਤੇ DDPO ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਇਤਲਾਹ ਕੀਤਾ। ਸੋ ਮੌਕੇ ਤੇ DDPO ਸਾਹਿਬ ਨੇ ਫੋਨ ਕਰਕੇ ਪੰਚਾਇਤ ਸਕੱਤਰ ਸੁਖਦੇਵ ਸਿੰਘ ਜੀ ਤੇ ਨਾਲ ਪੁਲਿਸ ਪਾਰਟੀ ਪਿੰਡ ਖਖਰੈਨ ਦੇ ਸ਼ਮਸ਼ਾਨ ਘਾਟ ਵਿੱਚ ਪਹੁੰਚਦੇ ਕੀਤੇ। ਸੋ ਨਾਲ ਦੇ ਨਾਲ ਮੈਡਮ ਮੰਜੂ ਰਾਣਾ ਜੀ, ਮਾਣਯੋਗ ਸਾਡੇ ਰਿਟਾਇਰ ਸੈਸ਼ਨ ਜੱਜ ਐਂਡ ਵਧੀਕ ਚੇਅਰਮੈਨ ਤੇ ਹੁਣ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਐਕਸ ਤੇ ਵੂਮੈਨ ਵਿੰਗ ਦੇ ਪੰਜਾਬ ਪ੍ਰਧਾਨ ਵੀ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜੋ ਇਹ ਗੱਡੀ ਟਰੱਕ ਲੱਦ ਕੇ ਲਿਜਾ ਰਹੇ ਸੀ ਚੋਰੀ, ਤੇ ਮੌਕੇ ਤੇ ਉਹਨਾਂ ਨੂੰ ਰੁੱਖਾਂ ਨੂੰ ਥੱਲੇ ਲਵਾਇਆ ਗਿਆ। ਤਾਂ ਸੋ ਇਹਨਾਂ ਦਾ ਦੋਸਤੋ ਜਿਹੜਾ ਟਰਾਲੀ ਟਰੈਕਟਰ ਸੀਗਾ, ਟਰਾਲੀ ਟਰੈਕਟਰ ਵੀ ਵਿੱਚ ਪਾਇਆ ਗਿਆ, ਜਿਹੜਾ ਕਿ ਟਰਾਲੀ ਟਰੈਕਟਰ ਨੰਬਰ ਹੈਗਾ ਜਿਹੜਾ PB 09 AN 1106 ਤੇ ਗੱਡੀ ਨੰਬਰ ਜਿਹੜਾ ਇਹਨਾਂ ਦਾ ਹੈਗਾ, ਨਾਲ ਸਵਿਫਟ ਗੱਡੀ ਲੈ ਕੇ ਵੱਢ ਰਹੇ ਸੀ, ਉਹਨਾਂ ਦਾ ਨੰਬਰ ਹੈਗਾ ਜੀ PB 09 AP 0542। ਸੋ ਇਹ ਜਿਹੜਾ ਵੱਢ ਰਿਹਾ ਸੀਗਾ ਰੁੱਖ, ਇਹ ਹੈਗਾ ਜੀ ਬਿੱਲਾ ਬੰਨੇ ਵਾਲੀਆ। ਸੋ ਦੋਸ਼ੀਆਂ ਨੂੰ ਸਜ਼ਾ ਦੇਣ ਵਾਸਤੇ ਆਪਾਂ ਕਾਰਵਾਈ ਕਰਵਾ ਰਹੇ ਹੈਗੇ ਆ। ਸੋ DDPO ਸਾਹਿਬ ਨੇ ਇਹ ਕਿਹਾ ਕਿ ਮੇਰੀ BDO ਸਾਹਿਬ ਨਾਲ ਵੀ ਹੁਣੇ ਗੱਲ ਹੋਈ, ਉਹ ਕਹਿੰਦੇ ਕਿ 2 ਦਿਨ DC ਸਾਹਿਬ ਦੀ ਮੀਟਿੰਗ ਤੇ ਲੱਗ ਗਏ ਤੇ ਟਾਈਮ ਦਿੱਤਾ, ਟਾਈਮ ਲੈ ਕੇ ਗਏ ਹੈਗੇ ਆ। ਸੋ DDPO ਸਾਹਿਬ ਨੂੰ ਕੀਤਾ ਤੇ ਉਹ ਕਹਿੰਦੇ ਕਿ ਸਾਡੇ ਕੋਲ ਰਿਪੋਰਟ ਬਣ ਕੇ ਆ ਜੂਗੀ ਤਿਆਰ ਹੋ ਕੇ, ਸੋ BDO office 'ਚੋਂ, ਤੇ ਫਿਰ ਅਸੀਂ ਕਾਰਵਾਈ ਕਰ ਦਾਂਗੇ। ਸੋ ਇੰਨਾ ਕਹਿੰਦਿਆਂ ਮੈਂ ਇਜਾਜ਼ਤ ਲੈਨਾ ਦੋਸਤੋ। ਬਿਆਨ ਆਪਾਂ ਦੇ ਆਏ ਆਂ, ਆਹ ਦੇਖੋ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਆ, ਠੀਕ ਹੈ ਜੀ। ਸੋ ਬਾਕੀ ਵੀਡੀਓ ਦੇ ਵਿੱਚ ਨਾਮ ਮੈਂ ਮੈਂਸ਼ਨ ਕਰਨ ਨੂੰ ਰਹਿਣ ਦਿੰਦਾ। ਸੋ ਬਹੁਤ ਬਹੁਤ ਮਿਹਰਬਾਨੀ ਦੋਸਤੋ, ਤੁਸੀਂ ਸਪੋਰਟ ਕਰਦੇ ਆ, ਇੱਦਾਂ ਹੀ ਪਿਆਰ ਕਰਦੇ ਰਹੋ। ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਧੰਨਵਾਦ, ਜਿਹੜਾ ਕਿ ਸੱਚ ਦੀ ਆਵਾਜ਼ ਨੂੰ ਤੁਸੀਂ ਬੁਲੰਦ ਕਰ ਰਹੇ ਹੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।